ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀਆਂ ਪਿਆਰੇ ਪਿਆਰੀਆਂ ਭੈਣਾਂ ਵਾਸਤੇ, ਧੀਆਂ ਵਾਸਤੇ, ਨੂੰਹਾਂ ਵਾਸਤੇ ਅੱਜ ਬੜਾ ਪਿਆਰਾ ਜਿਹਾ ਸੂਟ ਲਿਆ ਰਹੇ ਹਾਂ ਜੀ। ਰਿੰਕੂ ਵੀਰੇ, ਚੁੰਨੀ ਵੀ ਦਿਖਾਇਓ ਖੋਲ ਕੇ। ਆਹ ਦੇਖੋ, ਇਹ ਸ਼ਰਟ ਤਿਆਰ ਹੋਈ ਹੋਈ ਹੈ। ਇਹ ਸਲਵਾਰ ਦੀਆਂ ਮੂਰੀਆਂ ਦੀ ਕਢਾਈ ਹੈ ਜੀ। ਕਲਰ ਇਹਦੇ ਅੰਦਰ ਚਾਰ ਹੈ ਜੀ। ਸਲਵਾਰਾਂ ਸਭ ਨਾਲ ਕਰੀਮ ਕਲਰ ਹੀ ਆਣੀਆਂ ਜੀ। ਦੂਸਰਾ ਕਲਰ, ਤੀਸਰਾ ਕਲਰ, ਚੌਥਾ ਕਲਰ। ਆਹ ਡਿਜ਼ਾਈਨ ਦੂਸਰਾ ਆ ਗਿਆ ਜੀ। ਆਹ ਦੇਖੋ, ਪੱਲੇ ਤੇ ਬਾਰਡਰ, ਫੇਰ ਬਾਰਡਰ, ਫੇਰ ਉਹ ਗਲ ਦੇ ਉੱਤੇ ਟਾਈ ਪੱਟੀ ਲੱਗੀ ਹੋਈ ਹੈ ਜੀ। ਆਹ ਦੇਖੋ, ਦੁਪੱਟਾ ਬੜਾ ਪਿਆਰਾ ਜਿਹਾ ਲੱਗਿਆ ਹੋਇਆ ਜੀ, ਬੜਾ ਪਿਆਰਾ ਜਿਹਾ ਦੁਪੱਟਾ ਜੀ। ਜਿੰਨੀਆਂ ਵੀ ਸਿਫਤਾਂ ਹੋਣ ਉਨੀਆਂ ਹੀ ਘੱਟ ਹਨ। ਸੰਗਤ ਜੀ, ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰੋ ਤੇ ਪੇਜ ਨੂੰ ਲਾਈਕ ਕਰੋ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਇੱਕੋ ਇੱਕ ਦੁਕਾਨ ਆ ਕੱਪੜੇ ਦੀ ਹੋਲਸੇਲ ਦੀ, ਜਿੱਥੇ ਕੱਪੜੇ ਵਧੀਆ ਤੇ ਘੱਟ ਰੇਟਾਂ ਦੇ ਭੈਣਾਂ ਨੂੰ ਦਿੱਤੇ ਜਾ ਰਹੇ ਆ, ਕਿਉਂ ਕਿ ਇਹ ਹੋਲਸੇਲ ਦੀ ਦੁਕਾਨ ਹੈ ਜੀ। ਇੱਥੇ ਕੱਪੜਿਆਂ ਦੇ ਰੇਟ ਬੜੇ ਘੱਟ ਹੁੰਦੇ ਆ ਜੀ, ਡਿਜ਼ਾਈਨ ਬੜੇ ਪਿਆਰੇ ਪਿਆਰੇ ਹੁੰਦੇ ਆ ਜੀ। ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਅਗਰ ਤੁਸੀਂ ਚਾਰ ਸੂਟਾਂ ਦਾ ਇਕੱਠਾ ਸੈੱਟ ਲਓਗੇ ਤਾਂ ਤੁਹਾਨੂੰ ਪੈਣਾ ਜੀ ਇਹ ਇਕੱਤੀ ਸੌ ਵੀਹ ਰੁਪਏ ਦਾ। ਸੱਤ ਸੌ ਅੱਸੀ ਰੁਪਏ ਦਾ ਇੱਕ ਸੂਟ ਆ। ਜਿਹੜੀਆਂ ਮੇਰੀਆਂ ਭੈਣਾਂ ਨੇ ਚਾਰ ਸੂਟ ਲੈਣੇ ਆ, ਜਿਹੜੀ ਮੇਰੀ ਭੈਣ ਨੇ ਇੱਕ ਸੂਟ ਲੈਣਾ ਵਾ, ਉਹਨਾਂ ਨੂੰ ਅੱਠ ਸੌ ਪੰਜਾਹ ਰੁਪਏ ਲੱਗਣਾ ਜੀ, ਅੱਠ ਸੌ ਪੰਜਾਹ ਰੁਪਏ। ਜਿਹੜੀਆਂ ਮੇਰੀਆਂ ਭੈਣਾਂ ਨੇ ਵੇਚਣ ਵਾਸਤੇ ਲੈਣੇ ਆ ਜੀ, ਉਹਨਾਂ ਨੂੰ ਦਸ ਪਰਸੈਂਟ ਰੇਟ ਘੱਟ ਮਿਲੂਗਾ ਜੀ, ਕਿਉਂਕਿ ਸਾਡੀ ਦਸ ਬਾਰਾਂ ਪਰਸੈਂਟ ਕਮਾਈ ਕਰਦੇ ਹਾਂ ਜੀ ਅਸੀਂ। ਆਹ ਦੇਖੋ, ਇੱਕ ਡਿਜ਼ਾਈਨ ਇਹ ਆ ਗਿਆ ਜੀ। ਸ਼ੰਕਰ ਵੀਰਾ ਕਹਿੰਦਾ ਇਹ ਡਿਜ਼ਾਈਨ ਬਾਪੂ ਜੀ ਜ਼ਰੂਰ ਦਿਖਾਓ। ਦੇਖੋ ਕਿੰਨਾ ਪਿਆਰਾ ਜਿਹਾ ਡਿਜ਼ਾਈਨ ਆ ਜੀ। ਇਹ ਸਲਵਾਰ ਦੀਆਂ ਮੂਹਰੀਆਂ ਆ ਗਈਆਂ ਜੀ। ਇਹ ਦੁਪੱਟਾ ਦੇਖੋ ਕਿੰਨਾ ਸੋਹਣਾ ਆ ਗਿਆ ਜੀ। ਹੋਲਸੇਲ ਦਾ ਰੇਟ ਆ ਜੀ ਸੱਤ ਸੌ ਅੱਸੀ ਰੁਪਈਏ। ਜਿਹੜੀਆਂ ਮੇਰੀਆਂ ਭੈਣਾਂ ਪੇਜ ਨੂੰ ਲਾਈਕ ਕਰਨਗੀਆਂ, ਵੀਡੀਓ ਆ ਕੇ ਦਿਖਾਉਣਗੀਆਂ, ਬਾਪੂ ਜੀ ਅਸੀਂ ਤੁਹਾਡਾ ਪੇਜ ਲਾਈਕ ਕੀਤਾ ਹੋਇਆ, ਅਸੀਂ ਵੀਡੀਓ ਸ਼ੇਅਰ ਕੀਤੀ ਹੋਈ ਆ, ਉਹ ਭੈਣਾਂ ਨੂੰ ਵੀ ਸੱਤ ਸੌ ਅੱਸੀ ਰੁਪਏ ਹੀ ਦਿੱਤਾ ਜਾਊਗਾ। ਜਿਹੜੀਆਂ ਮੇਰੀਆਂ ਭੈਣਾਂ ਨੇ ਪੇਜ ਨਹੀਂ ਲਾਈਕ ਕਰਨਾ, ਵੀਡੀਓ ਨਹੀਂ ਸ਼ੇਅਰ ਕਰਨੀ, ਉਹ ਭੈਣਾਂ ਨੂੰ ਅੱਠ ਸੌ ਪੰਜਾਹ ਰੁਪਏ। ਤੁਸੀਂ ਆ ਕੇ ਸਿਰਫ ਮੋਬਾਈਲ ਦੇ ਅੰਦਰ ਇਹ ਦਿਖਾਉਣਾ, ਬਾਬਾ ਜੀ ਅਸੀਂ ਵੀਡੀਓ ਸ਼ੇਅਰ ਕੀਤੀ ਹੋਈ ਆ, ਪੇਜ ਨੂੰ ਲਾਈਕ ਕਰਿਆ ਹੋਇਆ, ਤੇ ਸੋਹਣੇ ਸੋਹਣੇ ਕਮੈਂਟ ਵੀ ਕਰਨੇ ਆ। ਚਾਹੇ ਕਹਿ ਦਿਆ ਕਰੋ ਬਾਬਾ ਜੀ ਤੁਸੀਂ ਬੋਲਦੇ ਹੀ ਬਹੁਤ ਹੋ, ਮੈਨੂੰ ਇਹ 'ਚ ਵੀ ਖੁਸ਼ੀ ਮਿਲਦੀ ਆ।
ਠੀਕ ਹੈ ਜੀ, ਕਰੀ ਚਲੋ ਪੇਜ ਨੂੰ like ਅਤੇ ਵੀਡੀਓ ਨੂੰ share. Jassi di hatti, bus stand, Morinda ਸ਼ਹਿਰ। ਹੁਣੇ ਹੁਣੇ ਮੇਰੇ ਕੋਲੇ ਦੋ ਗੱਠਾਂ ਆਈਆਂ ਜੀ, ਲਗਭਗ ਇੱਕ ਸੌ ਚਾਲੀ ਸੂਟ ਹੈ ਜੀ, ਜਾਂ ਇੱਕ ਸੌ ਅਠਤਾਲੀ ਹੋਣਗੇ ਜੀ। ਫਟਾਫਟ ਪੇਜ ਨੂੰ like ਅਤੇ ਵੀਡੀਓ ਨੂੰ ਸ਼ੇਅਰ ਕਰੋ। ਸਭ ਤੋਂ ਸੁਪਰ ਹਿੱਟ ਡਿਜ਼ਾਈਨ ਆ ਜਿਹੜਾ ਤੁਹਾਡੀ ਨਜ਼ਰ ਕਰਾ ਰਹੇ ਹਾਂ ਜੀ। ਬੜੇ ਪਿਆਰੇ ਪਿਆਰੇ ਸੂਟ ਆ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮਿਲੂਗਾ ਆਉਂਦਿਆਂ ਨੂੰ ਦੁਕਾਨ ਤੇ। ਜੱਸੀ ਵੀਰੇ, ਛੱਡ ਦਿਓ, ਬਿਜੀ ਨਾ ਹੋਵੋ, ਫਤਿਹ ਬੁਲਾਓ।
ਸਤਿ ਸ੍ਰੀ ਅਕਾਲ ਬਾਪੂ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਹੱਥ ਵੀ ਨਾਲ ਜੋੜ ਕੇ ਫਤਿਹ ਬੁਲਾਈ ਦੀ ਆ ਪੁੱਤਰ।
ਖਾਲਸਾ ਜੀ। ਫਤਿਹ ਜੀ। ਫਤਿਹ ਬਾਬਾ ਜੀ।
ਹਾਂ ਰਿੰਕੂ ਵੀਰੇ ਚ ਬੁਲਾਓ ਫਤਿਹ ਤੁਸੀਂ ਵੀ। ਹਾਂਜੀ, ਕਰੋ ਪੇਜ ਨੂੰ like ਅਤੇ ਵੀਡੀਓ ਨੂੰ share. Jassi di hatti, bus stand, Morinda ਸ਼ਹਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ।